ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ RUPINDER RIMPI ਤੁਹਾਡੇ ਨਾਲ ਇੱਕ ਪੁਲਿਸ ਮੁਲਾਜ਼ਮ ਵੀਰਾਂ ਤੇ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੀ ਹਾਂ। ਉਮੀਦ ਹੈ ਤੁਸੀਂ ਪਸੰਦ ਕਰੋਗੇ। ਤੇ ਪੁਲਿਸ ਮੁਲਾਜ਼ਮ ਵੀਰਾਂ ਨੂੰ ਬੇਨਤੀ ਹੈ, ਲਾਈਕ, ਕਮੈਂਟ, ਸ਼ੇਅਰ ਕਰਿਓ ਜੀ। ਪਹਿਲਾਂ ਇਹ ਆਡੀਓ ਪਾਈ ਸੀ ਘੱਟੋ ਘੱਟ 13-14 ਸਾਲ ਪਹਿਲਾਂ। ਤੁਸੀਂ ਮੇਰੀ ਆਡੀਓ ਨੂੰ ਬਹੁਤ ਪਿਆਰ, ਬਹੁਤ ਸਤਿਕਾਰ ਦਿੱਤਾ। ਸਾਨੂੰ ਬਹੁਤ ਸਾਰੇ ਮੁਲਾਜ਼ਮ ਵੀਰਾਂ ਵੱਲੋਂ ਫੋਨ ਆਉਂਦੇ ਹੁੰਦੇ, ਕਹਿੰਦੇ ਸਾਨੂੰ ਵੀਡੀਓ ਕਲਿੱਪ ਬਣਾ ਕੇ ਭੇਜੋ। ਕਹਿੰਦੇ ਕਿਸੇ ਨੂੰ ਯਕੀਨ ਨਹੀਂ, ਪਤਾ ਨਹੀਂ ਵੀ ਇਹ ਆਡੀਓ ਬੋਲੀ ਕਿਹਨੇ ਸੀਗੀ। ਉਹ ਮੈਂ ਆਡੀਓ, ਮੈਨੂੰ ਬਹੁਤ ਸਾਰੇ ਅਫਸਰਾਂ ਦੇ ਫੋਨ ਆਏ, ਬਹੁਤ ਸਾਰੇ ਮੁਲਾਜ਼ਮ ਸਾਹਿਬਾਨਾਂ ਦੇ ਫੋਨ ਆਏ, ਕਿਉਂਕਿ ਆਪਾਂ ਹਾਲਾਤ ਸਾਰਿਆਂ ਦੇ ਰੋਡਾਂ ਤੇ ਤੁਰੇ ਫਿਰਦੇ ਹੁੰਦੇ ਨੇ, ਹਾਲਾਤ ਵੇਖਦੇ ਹਾਂ ਆਪਾਂ। ਸਾਰੇ ਕਹਿੰਦੇ ਪੁਲਿਸ ਹੈ ਮਾੜੀ, ਪਰ ਮੈਂ ਕਹਿੰਦੀ ਏ ਚੰਗੇ। ਸਾਰੇ ਕਹਿੰਦੇ ਪੁਲਿਸ ਹੈ ਮਾੜੀ, ਪਰ ਮੈਂ ਕਹਿੰਦੀ ਏ ਚੰਗੇ। 24 ਘੰਟੇ ਕਰਨ ਡਿਊਟੀਆਂ, ਬੜੇ ਇਹਨਾਂ ਨੂੰ ਪੰਗੇ। 24 ਘੰਟੇ ਕਰਨ ਡਿਊਟੀਆਂ, ਬੜੇ ਇਹਨਾਂ ਨੂੰ ਪੰਗੇ। ਕਿਸੇ ਵਾਰ ਤਿਉਹਾਰ ਦੀ ਮਿਲੇ ਨਾ ਛੁੱਟੀ, ਕਿਸੇ ਵਾਰ ਤਿਉਹਾਰ ਦੀ ਮਿਲੇ ਨਾ ਛੁੱਟੀ, ਰਹਿੰਦੇ ਸੂਲੀ ਟੰਗੇ। ਬਾਹਰ ਇਹਨਾਂ ਨੂੰ ਤੰਗ ਆਪਾਂ ਕਰਦੇ, ਬਾਹਰ ਇਹਨਾਂ ਨੂੰ ਤੰਗ ਲੋਕੀ ਕਰਦੇ। ਘਰੇ ਜਾਣ ਤਾਂ ਬਣ ਕੇ ਦਮੂਹੀ ਸੱਪਣੀ, ਫਿਰ ਘਰ ਵਾਲੀ ਵੀ ਡੰਗੇ। ਬਣ ਕੇ ਦਮੂਹੀ ਸੱਪਣੀ, ਫਿਰ ਘਰ ਵਾਲੀ ਵੀ ਡੰਗੇ। ਵੀ ਇਹ ਕਿਹੜਾ ਵਿਚਾਰੇ ਟੀਚਰ ਲੱਗੇ ਵੀ ਸਹੀ 3 ਵਜੇ ਛੁੱਟੀ ਕਰਕੇ ਵਾਪਸ ਘਰੇ ਆ ਜਾਣਗੇ। ਪਤਾ ਨਹੀਂ ਹਜੇ ਜਾ ਕੇ ਪਾਣੀ ਵੀ ਨਾ ਪੀਤਾ ਹੋਵੇ, ਵਰਦੀ ਵੀ ਚੇਂਜ ਨਾ ਕੀਤੀ ਹੋਵੇ, ਸਾਹਿਬ ਦਾ ਫੋਨ ਚਲਿਆ ਜਾਵੇ ਤੇ ਐ ਨਹੀਂ ਪਤਾ ਵੀ ਉਸੇ ਤਰ੍ਹਾਂ ਘਰੋਂ ਵਾਪਸ ਭੱਜਣਾ ਪੈ ਜੇ। ਵਿਚਾਰੇ 24 ਘੰਟੇ ਡਿਊਟੀਆਂ ਕਰਦੇ, ਦਿਨ ਰਾਤ ਨਹੀਂ ਵੇਖਦੇ, ਕੋਈ ਤਿਉਹਾਰ ਨਹੀਂ ਦੇਖਦੇ, ਵਾਰ ਨਹੀਂ ਦੇਖਦੇ, ਕਿਉਂਕਿ ਦੀਵਾਲੀ ਵੇਲੇ ਤਿਉਹਾਰ ਇਹਨਾਂ ਦਾ ਅੰਮ੍ਰਿਤਸਰ ਡਿਊਟੀ ਲਾ ਦਿੰਦੇ ਆ, ਲੋਹੜੀ ਵੇਲੇ ਮਾਘੀ ਦੇ ਮੁਕਤਸਰ ਡਿਊਟੀ ਲਾ ਦਿੰਦੇ ਆ। ਤੇ ਕਿਉਂਕਿ ਆਪਾਂ ਨੂੰ ਪਤਾ, ਆਪਾਂ ਨੂੰ ਇਹਨਾਂ ਦੇ ਸਤਿਕਾਰ ਕਰਨਾ ਚਾਹੀਦਾ, ਇੱਜ਼ਤ ਕਰਨੀ ਚਾਹੀਦੀ ਹੈ। ਸੋ ਮੈਂ ਪੁਲਿਸ ਮੁਲਾਜ਼ਮ ਵੀਰਾਂ ਨੂੰ ਸਲੂਟ ਕਰਦੀ ਹਾਂ। ਸੋ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਇਸ ਤਰ੍ਹਾਂ ਡਿਊਟੀਆਂ ਕਰਦੇ ਰਹਿਣ, ਤੰਦਰੁਸਤ ਰਹਿਣ, ਖੁਸ਼ ਰਹਿਣ। ਤੇ ਘਰਾਂ ਵਾਲੀਆਂ ਨੂੰ ਵੀ ਬੇਨਤੀ ਕਰ, ਤੁਸੀਂ ਵੀ ਇਹਨਾਂ ਨਾਲ ਲੜਿਆ ਨਾ ਕਰੋ। ਇਹਨਾਂ ਦੀ ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਤੇ ਇਹਨਾਂ ਦੇ ਬਹੁਤ ਸਾਰੇ ਰੁਝੇਵੇਂ ਹੁੰਦੇ ਆ, ਕਿਉਂਕਿ 24 ਘੰਟੇ ਡਿਊਟੀ ਸਿਰਫ ਇੱਕ ਪੁਲਿਸ ਸਟਾਫ ਦੀ ਹੁੰਦੀ ਹੈ। ਬਾਕੀ 8 ਘੰਟੇ ਡਿਊਟੀ ਕਰਕੇ ਮੁਲਾਜ਼ਮ ਚੇਂਜ ਹੋ ਜਾਂਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, thank you so much.